ਪ੍ਰਦੀਪ ਕਲੇਰ ਦੇ ਝੂਠਾਂ ਦਾ ਕੱਚਾ ਚਿੱਠਾ। ਸੁਖਰਾਜ ਤੇ ਸੁਖਦੇਵ ਨੇ ਖੋਲੇ ਸਰਕਾਰ ਤੇ ਪ੍ਰਦੀਪ ਕਲੇਰ ਦੇ ਰਾਜ਼। ਆਪ ਸਰਕਾਰ ਕਿਉਂ ਨਹੀਂ ਕਰ ਰਹੀ ਹਨੀਪ੍ਰੀਤ ਤੇ ਕਾਰਵਾਈ? ਕੀ ਸਰਕਾਰ ਬਣਾਉਣ ਲਈ aam aadmi party ਨੇ ਬੋਲਿਆ ਝੂਠ? ਕੌਣ ਬਣਾ ਰਿਹਾ ਪ੍ਰਦੀਪ ਕਲੇਰ ਨੂੰ ਹੀਰੋ? ਕੀ aam aadmi party ਦੀ ਸਰਕਾਰ ਰਾਮ ਰਹੀਮ ਤੇ ਹਨੀਪ੍ਰੀਤ ਨੂੰ ਬਚਾ ਰਹੀ ਹੈ? ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਹੀ ਹੈ ਬੇਅਦਬੀ ਮਾਮਲੇ ਦੇ ਦੋਸ਼ੀ ਪ੍ਰਦੀਪ ਕਲੇਰ ਦੀ ਇੰਟਰਵਿਊ? ਜਾਂ ਇਹ ਸਵਾਲ ਸਾਰਿਆਂ ਦੇ ਜ਼ਿਹਨ ਦੇ ਵਿੱਚ ਨੇ। ਇੱਥੋਂ ਤੱਕ ਕਿ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਜਾਨ ਗਵਾਉਣ ਵਾਲੇ ਕ੍ਰਿਸ਼ਨ ਭਗਵਾਨ ਸਿੰਘ ਦੇ ਬੇਟੇ ਸੁਖਰਾਜ ਸਿੰਘ ਨੇ ਵੀ ਪ੍ਰਦੀਪ ਕਲੇਰ, aam aadmi party ਦੀ ਸਰਕਾਰ ਅਤੇ ਡੇਰੇ ਤੇ ਕਈ ਸਵਾਲ ਖੜੇ ਕੀਤੇ ਨੇ। ਜਾਂ ਬੀਤੇ ਦਿਨਾਂ ਤੋਂ ਪ੍ਰਦੀਪ ਕਲੇਰ ਵੱਖੋ-ਵੱਖ ਚੈਨਲਾਂ ਤੇ ਇੰਟਰਵਿਊਜ਼ ਦੇ ਰਿਹਾ, ਉਹੀ ਪ੍ਰਦੀਪ ਕਲੇਰ ਜੋ ਬੇਅਦਬੀ ਦਾ ਮੁੱਖ ਮੁਲਜ਼ਮ ਹੈ, ਪਰ ਟੀਵੀ ਚੈਨਲਾਂ ਤੇ ਆਪਣੇ ਆਪ ਨੂੰ ਸਹੀ ਦੱਸ ਰਿਹਾ, ਨਾਲ ਹੀ ਕਹਿ ਰਿਹਾ ਕਿ ਮੈਂ ਕਿਤੇ ਨਹੀਂ ਗਿਆ, ਘਰੇ ਹੀ ਸੀ, ਪੁਲਿਸ ਨੇ ਫੜਿਆ ਹੀ ਨਹੀਂ। ਉਸ ਨੂੰ ਲੈ ਕੇ ਹੁਣ ਸੁਖਰਾਜ ਸਿੰਘ ਮੀਡੀਆ ਦੇ ਸਾਹਮਣੇ ਆਏ ਤੇ ਪ੍ਰਦੀਪ ਕਲੇਰ ਦੀ ਗ੍ਰਿਫਤਾਰੀ ਤੋਂ ਲੈ ਕੇ ਜ਼ਮਾਨਤ ਤੱਕ ਸਾਰਾ ਸੱਚ ਸਬੂਤਾਂ ਸਣੇ ਬਾਹਰ ਰੱਖ ਦਿੱਤਾ। ਸੁਖਰਾਜ ਨੇ ਕਿਹਾ ਕਿ ਸਰਕਾਰ ਦੀ ਸ਼ਹਿ ਤੇ ਉਹ ਇੰਟਰਵਿਊ ਦੇ ਰਿਹਾ। ਇਸ ਦੇ ਨਾਲ ਹੀ ਸੁਖਰਾਜ ਸਿੰਘ ਨੇ aam aadmi party ਦੀ ਸਰਕਾਰ ਤੇ ਇਲਜ਼ਾਮ ਲਗਾਏ ਕਿ ਸਰਕਾਰ ਕੇਸ ਨੂੰ ਖਰਾਬ ਕਰਕੇ ਦੋਸ਼ੀਆਂ ਨੂੰ ਬਚਾ ਰਹੀ ਹੈ।
ਅਸੀਂ ਇਹ ਕਹਿਣਾ ਚਾਹਾਂਗੇ, ਜਿਹੜੇ ਬੰਦੇ ਨੂੰ ਫੜ ਕੇ ਫਾਹੇ ਲਾ ਦੇਣਾ ਚਾਹੀਦਾ, ਜਿਹੜੇ ਬੰਦੇ ਨੂੰ ਇੱਕ ਸੈਕਿੰਡ ਦੇ ਲਈ ਬਾਹਰ ਨਹੀਂ ਕੱਢਣਾ ਚਾਹੀਦਾ, 7 ਸਾਲ ਉਹਨੇ ਤੁਹਾਡੇ ਨੱਕ 'ਚ ਦਮ, ਉਹ ਤਾਂ ਤਾਂ ਕਹੀਏ ਵੀ ਜੇ ਇਹਨਾਂ ਨੇ ਕੋਈ ਪੈਰਵਾਈਆਂ ਕੀਤੀਆਂ ਹੋਣ। ਉਹ ਇਹਨਾਂ ਨੂੰ ਚੈਲੰਜ ਕਰੀ ਜਾਂਦਾ। ਉਹ ਕਹਿੰਦਾ ਵੀ ਮੈਂ ਆਪਦੇ ਘਰੇ ਰਹਿੰਦਾ ਰਿਹਾ, ਮੈਨੂੰ ਤਾਂ ਕਿਸੇ ਨੇ ਫੜਿਆ ਹੀ ਨਹੀਂ, ਮੈਨੂੰ ਕੋਈ ਸਾਹਮਣੇ ਨਹੀਂ ਕੀਤਾ। ਕਿੱਡੀ ਕਿੱਡੀ ਆਪਣੇ ਆਪ ਦੇ ਵਿੱਚ ਉਹ ਸਿਸਟਮ ਨੂੰ ਵੱਡਾ ਚੈਲੰਜ ਆ ਤੇ ਹਾਸੋਹੀਣੀ ਗੱਲ ਇਹਨਾਂ ਵਾਸਤੇ ਜਿਹੜੇ ਲੋਕਾਂ ਦੇ ਵਿੱਚ ਕਹਿੰਦੇ ਆ ਕਿ ਅਸੀਂ ਇਹ ਇਨਸਾਫ ਕਰਾਂਗੇ, ਅਸੀਂ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਤੇ ਉਹਨਾਂ ਤੋਂ ਘਰੇ ਬੈਠਾ ਬੰਦਾ ਨਹੀਂ ਫੜਿਆ ਗਿਆ। ਸੋ ਮੈਂ ਇੱਥੋਂ ਇਹ ਕਹਿਣਾ ਚਾਹਾਂਗਾ ਕਿ ਇਹ ਸਿਰਫ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ, ਸਿੱਖਾਂ ਦੇ ਉੱਤੇ ਬੇਅਦਬੀਆਂ ਨੂੰ ਜਿਹੜਾ ਚੈਲੰਜ ਕਰਕੇ ਬੇਅਦਬੀਆਂ ਕੀਤੀਆਂ ਗਈਆਂ, ਉਸ ਤੋਂ ਬਾਅਦ ਉਹਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਲੋਕਾਂ ਦਾ ਮਜ਼ਾਕ ਗਲੋਬਲੀ ਪੱਧਰ ਤੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਦੋਸ਼ੀ ਨੂੰ ਸਾਹਮਣੇ ਲਿਆ ਕੇ ਉਸ ਦੋਸ਼ੀ ਦੀਆਂ ਜਿਹੜੀਆਂ ਗੱਲਾਂ ਨੂੰ ਇਸ ਤਰੀਕੇ ਦੇ ਨਾਲ ਦਿਖਾਇਆ ਜਾ ਰਿਹਾ ਕਿ ਉਹ ਕਣੀ ਬਹੁਤ ਵੱਡਾ ਹਮਦਰਦ ਬਣ ਕੇ ਸਾਹਮਣੇ ਆਇਆ। ਇੱਕ ਦੋਸ਼ੀ ਆ, ਉਹ ਤੇ ਉਸ ਤਰੀਕੇ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ। ਪਰ ਜਿਹੜੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਤੁਸੀਂ ਡੀਂਗੇ ਮਾਰਦੇ ਆਏ ਹੋ ਕਿ ਅਸੀਂ ਸਜ਼ਾ ਦੇਵਾਂਗੇ, ਸਾਨੂੰ ਸਰਕਾਰ ਚ ਆ ਲੈਣ ਦਿਓ, ਪਰ ਸਾਨੂੰ ਤੁਹਾਨੂੰ ਸਰਕਾਰ ਚ ਲਿਆਉਣ ਦਾ ਫਾਇਦਾ ਕੀ ਹੋਇਆ?
ਇਸ ਵੇਲੇ ਜ਼ਿਕਰ aam aadmi party Bhagwant Mann ਦਾ ਕਰ ਰਹੇ ਹੋ।
ਬਿਲਕੁਲ, ਮੈਂ bhagwant mann ਦੀ ਗੱਲ ਕਰ ਰਿਹਾ, ਜਿਹੜੇ 24 ਘੰਟਿਆਂ 'ਚ ਇਨਸਾਫ ਦੇਣ ਦੀ ਗੱਲ ਕਰਦੇ ਸੀ, ਅੱਜ 2.5 ਸਾਲ ਤੋਂ 3 ਸਾਲ ਤੋਂ ਉੱਪਰ ਦਾ ਸਮਾਂ ਬੀਤਣ ਜਾ ਰਿਹਾ, ਤਾਂ 3 ਸਾਲ ਦੇ ਵਿੱਚ ਉਹਨਾਂ ਨੇ ਕੀਤਾ ਕੀ ਆ?
ਸਰਸਾ ਨੂੰ ਪਰੋਲਾਂ ਦਿੱਤੀਆਂ, ਬੇਅਦਬੀ ਦੇ ਦੋਸ਼ੀਆਂ ਨੂੰ ਗਨਮੈਨ ਦਿੱਤੇ ਆ, ਬੇਅਦਬੀ ਦੇ ਦੋਸ਼ੀਆਂ ਨੂੰ ਬਾਹਰ ਲਿਆ ਕੇ ਉਹਨਾਂ ਦੀ ਇੰਟਰਵਿਊ ਕਢਾਈਆਂ। ਸੋ ਇਹ ਚੀਜ਼ਾਂ ਪੰਜਾਬ ਦੇ ਲੋਕਾਂ ਦੇ ਨਾਲ ਮਜ਼ਾਕ ਹੈ।
ਭਗਵੰਤ ਮਾਨ ਸਰਕਾਰ ਤੇ ਅਰਵਿੰਦ ਕੇਜਰੀਵਾਲ ਰਾਮ ਰਹੀਮ ਦੀ ਮਦਦ ਪੰਜਾਬ ਤੇ ਹਰਿਆਣੇ ਦੇ ਵਿੱਚ ਲਾਹਾ ਰਾਜਨੀਤਿਕ ਲੈਣ ਲਈ ਕਰ ਰਹੇ।
ਪ੍ਰਦੀਪ ਕਲੇਰ ਦੇ 164 ਦੇ ਬਿਆਨਾਂ ਨੂੰ ਕੋਟ ਕਰਦਿਆਂ ਸੁਖਰਾਜ ਨੇ ਭਗਵੰਤ ਮਾਨ ਸਰਕਾਰ ਤੋਂ ਪੁੱਛਿਆ ਕਿ ਬਿਆਨ 'ਚ ਜਦੋਂ ਪ੍ਰਦੀਪ ਕਲੇਰ ਕਲੀਅਰ ਕਹਿ ਰਿਹਾ ਕਿ ਬੇਅਦਬੀ ਹਨੀਪ੍ਰੀਤ ਅਤੇ ਰਾਮ ਰਹੀਮ ਦੇ ਕਹਿਣ ਤੇ ਹੋਈ, ਤੇ ਉਹਨਾਂ ਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ? ਕਿਉਂ ਨਹੀਂ ਹੁਣ ਤੱਕ ਹਨੀਪ੍ਰੀਤ ਦੇ ਖਿਲਾਫ ਸੰਮਨ ਜਾਰੀ ਕੀਤੇ ਗਏ? ਕਿਉਂ ਨਹੀਂ ਹੁਣ ਤੱਕ ਹਨੀਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ FIR ਦਰਜ ਕੀਤੀ ਗਈ? ਸੁਖਦੇਵ ਨੇ ਵੀ 3 FIR ਦਾ ਹਵਾਲਾ ਦਿੰਦਿਆਂ ਇਹ ਦੱਸਿਆ ਕਿ ਕਿਸ ਤਰੀਕੇ ਦੇ ਨਾਲ 5 ਵੱਖ-ਵੱਖ ਤਰੀਕੇ ਰਾਹੀਂ ਸਰਕਾਰ ਮੁਲਜ਼ਮਾਂ ਦੀ ਮਦਦ ਕਰ ਰਹੀ ਹੈ।
ਆਪਣੇ ਬਿਆਨਾਂ ਦੇ ਵਿੱਚ ਉਹ ਸਾਰਾ ਕੁਝ ਮੰਨ ਰਿਹਾ, ਪਰ ਉਹਦੇ 164 ਦੇ ਬਿਆਨ ਆ, ਮੈਂ ਤੁਹਾਨੂੰ ਕਾਪੀਆਂ ਵੀ ਪ੍ਰੋਵਾਈਡ ਕਰਵਾ ਦਾਂਗਾ। ਉਹ ਕੀ ਕਹਿੰਦਾ ਹੈ ਕਿ ਇਹ ਜਿਹੜਾ ਕੁਝ ਵੀ ਹੋਇਆ ਬਾਬੇ ਤੇ ਹਨੀਪ੍ਰੀਤ ਦੇ ਇਸ਼ਾਰੇ ਤੇ ਹੋਇਆ। ਅੱਜ ਉਹਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਉਹ ਇਹ ਦੱਸ ਰਿਹਾ ਕਿ ਫਲਾਣੇ ਫਲਾਣੇ ਲੀਡਰਾਂ ਦੀ ਭੂਮਿਕਾ ਰਹੀ ਆ, ਫਲਾਣਿਆਂ ਦੀ ਰਹੀ ਆ। ਸਾਨੂੰ ਉਹਦੇ ਨਾਲ ਮਤਲਬ ਨਹੀਂ, ਸਾਨੂੰ ਕਾਰਵਾਈਆਂ ਤੱਕ ਮਤਲਬ ਸੀ। ਸਾਨੂੰ ਸਾਰਿਆਂ ਨੂੰ ਪਤਾ ਵੀ ਕਿਹਨਾਂ ਦੀ ਭੂਮਿਕਾ ਰਹੀ ਆ, ਕਿਹਨਾਂ ਦੀ ਛਤਰ ਛਾਇਆ 'ਚ ਤੁਸੀਂ ਭੱਜੇ ਰਹੇ ਹੋ। ਹੋਣਾ ਤਾਂ ਚਾਹੀਦਾ ਸੀਗਾ ਕਿ ਹਨੀਪ੍ਰੀਤ ਦੀ ਗ੍ਰਿਫਤਾਰੀ ਕਰਦੇ ਜੇ ਏਡੇ ਹੀ ਸਰਕਾਰ ਸੰਜੀਦਗੀ ਨਾਲ ਲੈਂਦੀ। ਉਹਨੂੰ ਜ਼ਮਾਨਤ ਤੇ ਲਿਆ ਕੇ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਕਿ ਕਣੀ ਬਹੁਤ ਵੱਡਾ ਤੱਥ ਹੱਥ ਲੱਗ ਗਿਆ, ਪਰ ਉਹ ਤੁਹਾਨੂੰ ਅੱਜ ਉਲਝਾ ਰਿਹਾ। ਜਿਹੜੇ ਅਕਾਲੀ ਦਲ ਤੋਂ ਬਾਗੀ ਹੋਏ ਹੋਏ ਅੱਜ ਪ੍ਰੈਸ ਕਾਨਫਰੰਸਾਂ ਕਰਕੇ ਕਹਿੰਦੇ ਆ ਕਿ ਅਸੀਂ ਸੱਚੇ ਸੁਥਰੇ ਆ, ਉਹਨਾਂ ਦੀਆਂ ਵੀ ਵੀਡੀਓ ਚੱਲ ਰਹੀਆਂ, ਆਪਾਂ ਸਾਰਿਆਂ ਨੇ ਦੇਖੀਆਂ। ਕਾਹਦੇ ਚੱਲ ਰਹੀਆਂ? ਉਹ ਡੇਰੇ 'ਚ ਬੈਠੇ।
ਅਕਾਲੀ ਦਲ ਤੋਂ ਬਾਹਰ ਕੱਢੇ ਗਏ ਬਾਗੀ ਅਕਾਲੀ ਆਗੂ ਹੁਣ ਪ੍ਰਦੀਪ ਕਲੇਰ ਦੇ ਬਿਆਨਾਂ ਨੂੰ ਲੈ ਕੇ ਅਕਾਲੀ ਦਲ ਤੇ ਸਵਾਲ ਵੀ ਚੁੱਕਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਵਰਤਿਆਂ ਸੁਖਰਾਜ ਨੇ ਕਿਹਾ ਕਿ ਜਿਹੜੇ ਬਾਗੀ ਅਕਾਲੀ ਹੁਣ ਸਵਾਲ ਖੜੇ ਕਰ ਰਹੇ ਨੇ, ਉਹ ਖੁਦ ਡੇਰੇ ਜਾਂਦੇ ਰਹੇ ਨੇ।
ਜੋ ਬਾਗੀ ਕਹਿੰਦੇ ਅੱਜ ਅਕਾਲੀ ਦਲ ਤੋਂ ਕਹਿੰਦੇ ਬਾਗੀ ਹੋਏ ਵੇ ਅਸੀਂ ਆ, ਅਸੀਂ ਸਿਆਣੇ ਆ, ਅਸੀਂ ਸੱਚੇ ਆ, ਤਾਂ ਉਹਨਾਂ ਦੀਆਂ ਵੀਡੀਓ ਆਈ ਜਾਂਦੀਆਂ, ਸਰਸੇ ਦੇ ਡੇਰੇ 'ਚ ਤਾਂ ਉਹ ਬੈਠੇ ਆ।
ਸੁਖਰਾਜ ਤੇ ਸੁਖਦੇਵ ਸਿੰਘ ਨੇ ਡੇਰਾ ਸਿਰਸਾ ਪ੍ਰਦੀਪ ਕਲੇਰ ਦੇ ਨਾਲ ਨਾਲ aam aadmi party ਤੇ ਵੀ ਗੰਭੀਰ ਸਵਾਲ ਖੜੇ ਕੀਤੇ ਨੇ। ਸੁਖਰਾਜ ਦਾ ਕਹਿਣਾ ਹੈ ਕਿ ਭਗਵੰਤ ਮਾਨ ਸੀਐਮ ਦੇ ਨਾਲ ਨਾਲ ਖੁਦ ਗ੍ਰਹਿ ਮੰਤਰੀ ਵੀ ਨੇ, ਉਹਨਾਂ ਨੇ ਹਾਲੇ ਤੱਕ ਕਿਉਂ ਨਹੀਂ ਹਨੀਪ੍ਰੀਤ ਤੇ ਕੋਈ ਕਾਰਵਾਈ ਕੀਤੀ? ਕਿਉਂ ਨਹੀਂ ਰਾਮ ਰਹੀਮ ਦੇ ਖਿਲਾਫ 295 ਏ ਲਗਾਉਣ ਦੀ ਮਨਜ਼ੂਰੀ ਦਿੱਤੀ ਗਈ? ਕਿਉਂ ਤਮਾਮ ਕੇਸ ਚੰਡੀਗੜ੍ਹ ਟਰਾਂਸਫਰ ਹੋਣ ਦਿੱਤੇ ਗਏ? ਆਖਰ ਕਿਉਂ? ਇਸ ਦੇ ਪਿੱਛੇ ਵਜ੍ਹਾ ਕੀ ਹੈ? ਤੇ ਸੁਖਰਾਜ ਦੇ ਮੁਤਾਬਕ 2022 ਦੀਆਂ ਚੋਣਾਂ ਦੇ ਵਿੱਚ aam aadmi party ਨੇ ਡੇਰੇ ਦੀ ਮਦਦ ਲਈ ਤੇ ਹੁਣ ਹਰਿਆਣਾ ਦੇ ਵਿੱਚ ਚੋਣਾਂ ਆ ਰਹੀਆਂ ਨੇ ਤੇ ਇਹਨਾਂ ਚੋਣਾਂ ਤੋਂ ਪਹਿਲਾਂ ਇਹ ਸਭ ਕੁਝ ਵੀ ਬਹੁਤ ਕੁਝ ਬਿਆਨ ਕਰ ਰਿਹਾ। Prammeet Singh, PTC News, Jalandhar.